ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਮਚਾਕੀ ਖੁਰਦ ਪਿੰਡ ਤੋਂ ਕਵਰ ਕਰ ਰਹੇ ਹਾਂ ਤੇ ਬਾਈ ਅੰਮ੍ਰਿਤਪਾਲ ਕੋਲੇ ਪਹੁੰਚੇ ਆ, ਵਪਾਰ ਦਾ ਕੰਮ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਸਵਾਈ ਝੋਟੀ ਵਿਖਾਉਣੀ ਹੈ ਦੋਸਤੋ, ਬਿਲਕੁਲ ਤਾਜ਼ੀ ਸੂਈ ਹੈ ਦੋਸਤੋ, ਬੱਚੇ ਨੂੰ ਜਨਮ ਹੁਣੇ ਹੀ ਦਿੱਤਾ ਜੇ ਗੱਲ ਕਰੀਏ ਨਾ, ਜੇਰ ਪੈਣੀ ਬਾਕੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ ਬਾਈ।
ਠੀਕ ਆ ਬਾਈ, ਇੱਕ ਵਾਰੀ ਆਪਣਾ ਨਾਂ ਤੇ ਐਡਰੈਸ ਸਮਝਾ ਦਿਓ ਜੀ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਫੌਜੀ ਹੈ ਜੀ, ਪਿੰਡ ਮਚਾਕੀ ਖੁਰਦ ਜੀ।
ਠੀਕ ਠੀਕ ਆ, ਵਪਾਰ ਦਾ ਹੀ ਕੰਮ ਆ ਹਨਾ ਬਾਈ?
ਹਾਂਜੀ। ਹਾਂਜੀ ਬਾਈ ਜੀ।
ਠੀਕ ਆ, ਤੇ ਨੰਬਰ ਵੀ ਦੱਸ ਦਿਓ ਬਾਈ।
ਛਿਆਸੀ ਨੌ ਸੌ ਨੱਬੇ ਪੰਦਰਾਂ ਅੱਠ ਸੌ ਪੈਂਹਠ ਜੀ।
ਠੀਕ ਆ, ਅੱਜ ਦੀ ਵੀਡੀਓ ਚੈੱਕ ਨਾ ਗਈ ਆ ਬਾਈ?
ਹਾਂਜੀ ਬਾਈ ਜੀ, ਅੱਕੀ।
ਠੀਕ ਆ, ਕਦੋਂ ਹੁਣੇ ਸੂਈ ਹੈ ਬਾਈ?
ਹਾਂਜੀ, ਅੱਧਾ ਕੁ ਘੰਟਾ ਹੀ ਹੋਇਆ ਸੂਈ ਨੂੰ।
ਠੀਕ ਆ, ਅੱਧਾ ਘੰਟਾ ਹੋ ਗਿਆ, ਹਜੇ ਜੇਰ ਨਹੀਂ ਪਈ ਹੈ ਨਾ ਬਾਈ?
ਨਹੀਂ ਜੀ।
ਠੀਕ ਆ, ਤੇ ਕਿੰਨਵਾਂ ਸੂਆ ਸੂਈ ਹੈ ਬਾਈ ਅੰਮ੍ਰਿਤਪਾਲ?
ਇਹ ਬਾਈ ਦੂਜੇ ਸੂਏ ਸੂਈ ਆ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਆ, ਤੇ ਕੀ ਅਨੁਮਾਨ ਆ ਬਾਈ, ਕਿੰਨਾ ਦੁੱਧ ਪਾ ਦੂ?
ਪਿਛਲੇ ਸੂਏ ਬਾਈ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ, ਐਤਕੀ ਸੋਲਾਂ ਸਤਾਰਾਂ ਲੀਟਰ ਦੀ ਹੈਗੀ ਉਮੀਦ ਪੂਰੀ।
ਮਾਲਕਾਂ ਦੇ ਦੱਸਣ ਮੁਤਾਬਕ ਤੇਰਾਂ ਚੌਦਾਂ ਦਿੱਤਾ।
ਹਾਂਜੀ। ਹਾਂਜੀ ਹਾਂਜੀ।
ਠੀਕ ਆ, ਐਤਕੀ ਅਨੁਮਾਨ ਆ ਵੀ ਸੋਲਾਂ ਲੀਟਰ ਪਾ ਦੂਗੀ।
ਹਾਂਜੀ ਹਾਂਜੀ।
ਬੱਚਾ ਕੀ ਦੇਤਾ ਬਾਈ?
ਕੱਟਾ ਹੈ।
ਕੱਟਾ। ਠੀਕ ਆ, ਲਓ ਵੀ ਝੋਟੀ ਦੀ ਗੱਲ ਕਰੀਏ, ਰਾਜੀ ਭਲੀ ਸੋਹਣੀ ਆ, ਸਿੰਗ ਕੁਆਲਿਟੀ ਬਿਲਕੁਲ ਕੁੰਡਾ, ਸੋਹਣੀ ਝੋਟੀ ਆ, ਰਾਜੀ ਭਲੀ ਚੰਗੀ ਆ, ਸਿੰਗ ਬਿਲਕੁਲ ਕੁੰਡਾ। ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾਉਣੇ ਆ। ਬਹੁਤ ਸੋਹਣਾ ਥਣ ਲੱਗਿਆ ਗੈਪ ਤੇ, ਤੇ ਸਾਈਜ਼ ਵੀ ਸੋਹਣਾ ਦੇਖ ਸਕਦੇ ਆ, ਬਹੁਤ ਸੋਹਣਾ ਗੈਪ ਆ ਤੇ ਸਾਈਜ਼ ਵੀ ਸਾਈਜ਼ ਵੀ ਬਹੁਤ ਸੋਹਣਾ। ਥੋੜ੍ਹੀਆਂ ਭਲਾਂ ਪਾਈਆਂ ਹੋਈਆਂ ਵੀ, ਕਿਉਂਕਿ ਆਮ ਹੀ ਪਹਿਲਾ ਦੂਜਾ ਸੂਆ ਜ਼ਿਆਦੇ ਪਸ਼ੂ ਭਲਾਂ ਪਾ ਜਾਂਦੇ ਆ, ਗੱਭਣ ਵੀ ਪਾ ਜਾਂਦੇ ਆ, ਤੇ ਇਹ ਤਾਂ ਦੋਸਤੋ ਬਿਲਕੁਲ ਹੁਣੇ ਹੀ ਸੂਈ ਆ। ਤੇ ਹਵਾਨੇ ਦੀ ਜੇ ਗੱਲ ਕਰੀਏ ਦੋਸਤੋ, ਮਗਰੋਂ ਵੀ ਬਹੁਤ ਸਾਫ਼ ਸੁਥਰੀ ਆ। ਵੇਖੋ ਝੋਟੀ, ਸੋਹਣਾ ਥਣਾਂ ਦਾ ਸਾਈਜ਼ ਆ ਤੇ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ, ਦੇਖ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਜੋਸ਼ ਦੇ ਵਿੱਚ ਪੂਰਾ ਹਵਾਨਾ ਹੈਗਾ ਤੇ ਤੋੜ ਕੇ ਤੁਹਾਨੂੰ ਵਿਖਾਵਾਂਗੇ। ਲੈ ਵੀ ਇੱਕ ਵਾਰੀ ਨਾ ਗੇੜਾ ਕਢਵਾ ਦਿਓ ਜੀ। ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ। ਅੱਧਾ ਘੰਟਾ ਹੋ ਗਿਆ ਸੂਈ ਨੂੰ ਤੇ ਰਾਜੀ ਭਲੀ ਚੰਗੀ ਆ। ਅਨੁਮਾਨ ਆ ਬਾਈਆਂ ਦਾ ਐਤਕੀ ਦੁੱਧ ਸੋਲਾਂ ਲੀਟਰ ਦੇ ਲਗਭਗ ਪਾਊਗੀ, ਕਿਉਂਕਿ ਜੱਜਮੈਂਟ ਹੁੰਦੀ ਹੈ, ਰਾਜੀ ਭਲੀ ਚੰਗੀ ਆ, ਦੁੱਧ ਤਕਰੀਬਨ ਇਹਨੇ ਸੋਹਣਾ ਪਾ ਦੇਣਾ, ਦੇਖ ਸਕਦੇ ਆ। ਬਾਕੀ ਹਵਾਨੇ ਪੱਖ ਤੋਂ ਬਹੁਤ ਸਾਫ਼ ਸੁਥਰੀ ਝੋਟੀ ਆ।
ਕੱਟਾ ਵੇਖ ਸਕਦੇ ਆ, ਥੋੜੇ ਜਿਹੇ ਵਾਲ ਜੇ ਗੱਲ ਕਰੀਏ ਨਾ ਪੂਛ ਦੇ ਵਿੱਚ ਹੀ ਚਿੱਟੇ ਹੈਗੇ ਆ, ਬਾਕੀ ਸਾਫ ਸੁਥਰੀ ਆ। ਬਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਇਹਦਾ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ।
ਠੀਕ ਆ, ਥੋੜਾ ਬਹੁਤਾ ਕੋਈ ਉੱਨੀ ਇੱਕੀ ਹੋ ਜੂ?
ਮਾਣ ਤਾਣ ਹੋ ਜੂਗਾ ਜੀ ਪੂਰਾ ਵਧੀਆ ਜੀ।
ਠੀਕ ਆ, ਲਓ ਵੀ ਥੋੜਾ ਬਹੁਤਾ ਮਾਨਤਾਨ ਹੋ ਜੂਗਾ ਜਿਹੜੇ ਵੀਰ ਦੇ ਪਸੰਦ ਹੋਵੇ।
ਹਾਂਜੀ।
ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਫੇਰ ਦੁਬਾਰੇ ਕਰਾ ਦਿੰਨੇ ਆ, ਕਿਉਂਕਿ ਕੋਈ ਵੀਰ ਦੂਰ ਨੇੜੇ ਤੋਂ ਆਵੇ ਆਪਦੀ ਤਸੱਲੀ ਇੱਥੇ ਆ ਕੇ ਕਰ ਲਏ, ਕਿਉਂਕਿ ਕੋਸ਼ਿਸ਼ ਹੁੰਦੀ ਆ ਵੀ ਹਰ ਪੱਖ ਤੋਂ ਤੁਹਾਨੂੰ ਪਸ਼ੂ ਵਿਖਾਉਣ ਦੀ ਕੋਸ਼ਿਸ਼ ਕਰੀਦੀ ਆ। ਦੇਖ ਸਕਦੇ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਹਵਾਨਾ ਹੀ ਜੇ ਗੱਲ ਕਰੀਏ ਸਾਰਾ ਸਾਫ ਸੁਥਰਾ। ਦੇਖ ਸਕਦੇ ਗੈਗੂ ਬਹੁਤ ਸੋਹਣਾ, ਸਾਈਜ਼ ਵੀ ਬਹੁਤ ਸੋਹਣਾ। ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਹਨਾ ਬਾਈ?
ਹਾਂਜੀ ਬਾਈ ਜੀ।
ਠੀਕ ਆ, ਲਓ ਵੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਨੰਬਰ ਸਕਰੀਨ ਤੇ ਆ। ਮਚਾਕੀ ਖੁਰਦ ਪਿੰਡ ਆ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਫਰੀਦਕੋਟ। ਜਿਹੜੇ ਵੀਰ ਦੇ ਪਸੰਦ ਆ ਤਾਂ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।